ਇਹ 19ਵੀਂ ਪੌੜੀ ਦੀ 12ਵੀਂ ਪੰਕਤੀ ਹੈ ਜੀ। ਕੁਦਰਤ ਕਵਣ ਕਹਾ ਵਿਚਾਰ। ਤੇ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਕੁਦਰਤ ਕਵਣ ਕਹਾ ਵਿਚਾਰ। ਇਹ 17ਵੀਂ ਪੌੜੀ ਵਿੱਚ ਵੀ ਇਹੀ ਆਈ ਸੀਗੀ ਜੀ। 18ਵੀਂ ਪੌੜੀ ਵਿੱਚ ਆਇਆ ਸੀਗਾ Nanak ਨੀਚ, ਜਿਹੜਾ ਸੀਗਾ Nanak ਨੂੰ ਕੱਕੇ ਨੂੰ ਔਂਕੜ ਵਾਲਾ ਸੀਗਾ, Nanak ਨੀਵਾਂ ਹੋ ਕੇ ਗੱਲ ਕਰਦਾ ਸੀਗਾ ਜੀ। ਆਹ ਪੰਕਤੀ ਦਾ ਥੋੜ੍ਹਾ ਫਰਕ ਸੀਗਾ। ਇਹ ਜਿਹੜੀਆਂ ਆਖਰਲੀਆਂ ਚਾਰ ਪੰਕਤੀਆਂ ਨੇ ਇਸ ਪੌੜੀ ਦੀਆਂ, ਜਿਨ੍ਹਾਂ 'ਚ ਖਾਸ ਭਾਵ ਹੈ ਅਤੇ ਜਿਨ੍ਹਾਂ ਨੂੰ ਗੁਰੂ ਮਹਾਰਾਜ ਨੇ ਵਾਰ-ਵਾਰ ਰਿਪੀਟ ਕੀਤਾ ਹੈ, ਤੀਸਰੀ ਵਾਰ ਆ ਗਈਆਂ ਜੀ। ਠੀਕ ਹੈ। ਕੁਦਰਤ ਕਵਣ ਕਹਾ ਵਿਚਾਰ, ਪਹਿਲਾਂ ਸੀਗਾ Nanak ਨੀਚ ਕਹੇ ਵਿਚਾਰ, Nanak ਨੀਵਾਂ ਹੋ ਕੇ ਗੱਲ ਕਰਦਾ ਹੈ, Nanak ਨੀਵਾਂ ਹੋ ਕੇ ਇਹ ਵਿਚਾਰ ਪੇਸ਼ ਕਰਦਾ ਹੈ। ਇੱਥੇ ਗੱਲ ਕਰਦੇ ਆ ਮੇਰੇ ਪ੍ਰਭੂ ਪਰਮਾਤਮਾ, ਮੇਰੇ ਮਾਲਕਾ, ਮੇਰੇ ਸ਼ਹਿਨਸ਼ਾਹ। ਠੀਕ ਹੈ, ਜਿੱਥੇ ਪਹਿਲਾਂ ਸੀ ਵਿਣ ਨਾਮੈ ਨਾਹੀ ਕੋ ਥਾਉ, ਵੀ ਪਰਮਾਤਮਾ ਤੇਰੀ ਕੋਈ ਥਾਂ ਟਿਕਾਣਾ ਹੀ ਨਹੀਂ ਜਿੱਥੇ ਤੂੰ ਨਾ ਹੋਵੇਂ, ਜਿਹੜੀ ਤੇਰੇ ਤੋਂ ਨਾ ਹੋਵੇ। ਉਹ ਥਾਂ ਟਿਕਾਣਾ ਜੋ ਸਾਰੀ ਕੁਦਰਤ ਉਸ ਪ੍ਰਭੂ ਪਰਮਾਤਮਾ ਤੋਂ ਹੈ। ਕੁਦਰਤ ਕਵਣ ਕਹਾ ਵਿਚਾਰ, ਮੇਰਾ ਮਾਲਕਾ ਮੇਰੀ ਕੀ ਹੈਸੀਅਤ ਆ, Guru Nanak ਦੇਵ ਜੀ ਕਹਿ ਰਹੇ ਨੇ ਪਰਮਾਤਮਾ ਨਾਲ ਗੱਲਾਂ ਕਰਦੇ ਹੋਏ। ਭਾਵ ਤੁਸੀਂ ਆਪਣੇ ਮਨ ਵਿੱਚ ਉਸ ਪ੍ਰਭੂ ਪਰਮਾਤਮਾ ਨੂੰ ਸੁਰਤ ਲੈ ਕੇ ਜਾਓ, ਸੁਰਤ ਜੋੜੋ, ਉਸ ਪ੍ਰਭੂ ਪਰਮਾਤਮਾ ਨਾਲ ਗੱਲ ਕਰੋ। ਮੇਰੇ ਮਾਲਕਾ, ਡਿੱਗ ਪਓ ਜੀ, ਗੋਡਿਆਂ ਦੇ ਉੱਪਰ ਡਿੱਗ ਪਓ, ਹੱਥ ਜੋੜ ਕੇ ਉਸ ਮੂਹਰੇ ਗੱਲ ਕਰੋ, ਮੇਰੇ ਮਾਲਕਾ ਮੇਰੀ ਕੀ ਔਕਾਤ ਆ, ਮੇਰੀ ਕੀ ਸਮਰੱਥਾ ਹੈ, ਮੇਰੀ ਕੀ ਤਾਕਤ ਹੈ ਕਿ ਮੈਂ ਤੇਰੀ ਬਣਾਈ ਹੋਈ, ਮੈਂ ਤੇਰੀ ਰਚੀ ਹੋਈ ਕੁਦਰਤ ਦਾ ਬਿਆਨ ਕਰ ਸਕਾਂ, ਮੈਂ ਦੱਸ ਸਕਾਂ, ਮੈਂ ਵਰਣਨ ਕਰ ਸਕਾਂ ਤੇਰੀ ਬਣਾਈ ਹੋਈ ਕੁਦਰਤ ਦਾ। ਆਓ ਦੇਖੀਏ ਅਗਲੀ ਪੰਕਤੀ ਵਿੱਚ ਗੁਰੂ ਮਹਾਰਾਜ ਕੀ ਉਪਦੇਸ਼ ਦਿੰਦੇ ਨੇ ਜੀ।